ਪੂਰੇ ਜਿੱਦਾਂ ਕਹਿ ਲਓ ਵੀ ਟਰੈਕਟਰ ਦੇ ਹੈ ਨਾ ਅੰਦਰੋਂ ਆਵਾਜ਼ ਆਉਂਦੀ ਹੁੰਦੀ ਆ, ਨਹੀਂ ਤਾਂ ਆਲੂ ਫਿਰ ਹਰੇ ਰਹਿ ਜਾਂਦੇ ਆ ਨੰਗੇ ਹੋਣ ਕਰਕੇ। ਜਿਹੜਾ ਆਲੂ ਨੰਗਾ ਹੋ ਗਿਆ, ਉਹ ਹਰਾ ਹੋ ਜਾਣਾ। ਉਹ ਅਗਲਾ ਕਿਸੇ ਨਾਲ ਪੰਗਾ ਲੈਣਾ ਨਹੀਂ ਹੈਗਾ ਯਾਰ। ਇਹ ਤਾਂ ਦੋ ਤਰ੍ਹਾਂ ਦੇ ਬੰਦੇ ਆ, ਕਈਆਂ ਨੂੰ ਕੋਈ ਕੰਮ ਚੰਗਾ ਲੱਗਦਾ, ਕਈਆਂ ਨੂੰ ਕੋਈ ਕੰਮ ਨਹੀਂ ਚੰਗਾ ਲੱਗਦਾ। ਸਾਨੂੰ ਨਹੀਂ ਚੰਗਾ ਲੱਗਦਾ, ਹੈ ਨਾ। ਅੱਜ ਤੱਕ ਮਤਲਬ ਕਹਿ ਲਓ ਵੀ ਟਰੈਕਟਰ ਦੀ ਜਿਹੜੀ ਰੇਸ ਵਾਲੀ ਦੂਜੀ ਆ, ਉਹ ਵੀ ਨਹੀਂ ਕਦੇ ਖੋਲ੍ਹੀ, ਹੈ ਨਾ। ਇਹ ਪੈਂਦੀ ਪਤਾ ਨਹੀਂ ਕਿਹਨੂੰ ਲੋੜ ਆ ਇਹਨਾਂ ਚੀਜ਼ਾਂ ਦੀ। ਅਤੇ ਟਰੈਕਟਰ ਦਾ ਸੱਤਿਆਨਾਸ਼ ਵੀ ਤਾਂ ਹੀ ਹੁੰਦਾ ਨਹੀਂ ਵੀ ਸਾਡੇ ਟਰੈਕਟਰ ਦਾ ਆਹ ਟੁੱਟ ਗਿਆ। ਸਗੋਂ ਜਦ ਕਿ ਉਹ ਹੁੰਦੀ ਖੁਸ਼ੀ ਦੀ ਗੱਲ ਨਹੀਂ ਹੁੰਦੀ ਉਹ। ਵੈਸੇ ਤਾਂ ਜਦੋਂ ਆਪਣਾ ਨੁਕਸਾਨ ਹੁੰਦਾ, ਖੁਸ਼ੀ ਦਾ ਥੋੜ੍ਹੀ ਹੁੰਦਾ ਉਹ। ਆਹ ਬੰਦਾ ਆਪਣੇ ਇਹ ਪੱਕਾ ਹੀ, ਇਹਨੇ ਛਤਰੀਆਂ ਸੀਣੀਆਂ ਹੁੰਦੀਆਂ। ਬੰਦਾ ਇੰਨਾ ਵਧੀਆ ਕੰਮ ਕਰਦਾ ਨਾ, ਇਹਦਾ ਮੈਂ ਨੰਬਰ ਵੀ ਨਾਲ ਲਾ ਦਿੰਦਾ। ਘਰੇ ਆ ਕੇ ਛਤਰੀ ਛੁਤਰੀ, ਮਤਲਬ ਜਿਹੜੇ ਆਪਣੇ ਲਾਗੇ ਦੇ ਏਰੀਏ ਦੇ ਆ, ਇਹਨੂੰ ਫੋਨ ਕਰ ਦਿਓ। ਇੰਨੀ ਖਾਦ ਤਾਂ ਇਹਨੂੰ ਪਹਿਲੇ ਪਹਿਲੇ ਹੀ ਚਾਹੀਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਲੂਆਂ ਦੀਆਂ ਤਿਆਰੀਆਂ ਚੱਲਦੀਆਂ ਪੂਰੇ ਜ਼ੋਰਾਂ 'ਤੇ। ਐਤਕੀ ਅਸੀਂ ਟਰੈਕਟਰਾਂ ਦੀਆਂ ਸਰਵਿਸਾਂ ਨਹੀਂ ਸੀ ਕਰਾਈਆਂ, ਜਿੱਦਾਂ ਅੱਗੇ ਅਸੀਂ ਕੱਦੂ ਕਰਕੇ ਧੁਆ ਕੇ ਟਰੈਕਟਰਾਂ ਦੀਆਂ ਸਰਵਿਸਾਂ ਕਰਾ ਦਈਦੀਆਂ ਸੀ, ਪਰ ਐਤਕੀ ਅਸੀਂ ਕੱਦੂ ਕਰਕੇ ਧੁਆ ਕੇ ਖੜ੍ਹੇ ਕਰਤੇ ਸੀ, ਕਿਉਂਕਿ ਉਹ ਤੋਂ ਬਾਅਦ ਕਿਹੜੇ ਚੱਲਣੇ ਆ, ਮਤਲਬ ਖੜ੍ਹੇ ਹੀ ਆ, 2-3 ਮਹੀਨੇ ਹੋ ਗਏ। ਪੱਠੇ ਪੁੱਠੇ ਮਾੜੇ ਮੋਟੇ ਬੀਜਣੇ ਸੀ ਅਤੇ ਇਸ ਕਰਕੇ ਸਰਵਿਸਾਂ ਨਹੀਂ ਸੀ ਕਰਾਈਆਂ ਟਰੈਕਟਰਾਂ ਦੀਆਂ। ਅਤੇ ਹੁਣ ਆਲੂ ਹੁਣ ਸ਼ੁਰੂ ਹੋ ਗਿਆ ਕਰਕੇ, ਤਾਂ ਹੁਣ ਟਰੈਕਟਰਾਂ ਦੀਆਂ ਮਤਲਬ ਸਰਵਿਸਾਂ ਕਰਵਾ ਰਹੇ ਆ, ਨਾਲੇ ਗਰੀਸ ਗਰੂਸ ਜਿਹੜੀ ਵੀ ਮਾੜੀ ਮੋਟੀ, ਜਾਣੀ ਹੁਣ ਐਨ ਪੂਰੇ ਟਰੈਕਟਰ ਕਹਿ ਲਓ 9 ਬਾਰ 9 ਕਰ ਦੇਣੇ ਆ। ਮਾੜੀ ਮੋਟੀ ਵੀ ਜਿਹੜੀ 19 21 ਕੋਈ ਗੱਲ ਆ, ਜਿੱਦਾਂ ਹੁਣ ਇਹਦੀ ਆ ਜਾਲੀ ਜਿਹੀ ਟੁੱਟ ਗਈ ਸੀਗੀ ਮੂਹਰੇ, ਉੱਦਣ ਉਹ ਦੂਏ ਨੇ ਮਾਰੀ, ਜਿਹੜੇ ਟਰਾਂਸਫਾਰਮ ਰੱਖਣ ਆਏ ਉਹ ਸੀਗੇ ਨਾ, ਬਿਜਲੀ ਵਾਲਿਆਂ ਦਾ ਟਰੈਕਟਰ ਹੁੰਦਾ, ਉਹਨਾਂ ਦੇ ਟਰੈਕਟਰ ਦੇ ਉਹ ਮੂਹਰੇ ਧੁਤਰਾ ਜਿਹਾ ਲੱਗਾ ਸੀ, ਉਹਨੇ ਸਾਲੇ ਨੇ ਫਸਾ ਕੇ ਜਾਲੀ ਤੋੜਤੀ ਸੀ। ਇੱਦਾਂ ਦੇ ਛੋਟੇ ਛੋਟੇ ਕੰਮ ਸੀਗੇ। ਟਰੈਕਟਰਾਂ ਦੀਆਂ ਛਤਰੀਆਂ ਦੋਨਾਂ ਦੀਆਂ ਪਾਟ ਗਈਆਂ ਸੀ, ਉਹ ਨਵੀਆਂ ਲਵਾਈਆਂ। ਇੱਦਾਂ ਦੇ ਕੰਮ ਸਾਰੇ ਹੁਣ ਮਤਲਬ ਵੀ ਕੋਈ ਕੰਮ ਵਿੱਚ ਨਾ ਫਿਰ ਲੋੜ ਪਵੇ ਕਿਸੇ ਵੀ ਚੀਜ਼ ਦੀ, ਤਾਂ ਹੁਣ ਐਨ ਪੂਰੀ ਚੱਲ ਰਹੀ ਆ। ਆਹ ਪਹਿਲਾਂ 60 ਖੋਲ੍ਹਿਆ ਆ, ਉਸ ਤੋਂ ਬਾਅਦ ਹੁਣ massey ਦੀ ਵਾਰੀ ਆ ਜਾਣੀ ਆ, ਅਤੇ massey ਦੇ ਵੀ ਹੁਣ ਚੱਕੇ ਚੁੱਕੇ ਖੋਲ੍ਹਤੇ। ਘਰ ਸਰਵਿਸ ਕਰਾਉਣ ਦਾ ਇਹ ਫਾਇਦਾ ਆ ਵੀ ਮਤਲਬ ਇੱਕ ਤਾਂ ਦੇਖੋ, ਜਦੋਂ ਆਪਾਂ ਉੱਥੇ ਕਰਾਉਂਦੇ, ਜ਼ਿਆਦਾ ਕੋਲ ਬਹਿ ਕੇ ਕਰਾਓ ਨਾ, ਜਦੋਂ ਲਿਜਾਂਦੇ ਹਾਂ, ਇਹ ਆਪਾਂ ਕੋਲ ਬਹਿੰਦੇ ਨਹੀਂ, ਟਰੈਕਟਰ ਛੱਡ ਕੇ ਆ ਜਾਂਦੇ ਹਾਂ ਨਾ। ਚਲੋ ਆਪਾਂ ਨਹੀਂ ਕਹਿੰਦੇ ਵੀ ਸਾਰੇ ਮਿਸਤਰੀ, ਪਰ ਹੁਣ ਮੰਨ ਲਾ ਇੱਥੇ 60 ਦੇ ਸੀਗੇ, ਉੱਪਰਲੇ ਬੈਰਿੰਗ ਦੋਏ ਨਹੀਂ ਪਏ ਤਾਂ ਠੀਕ ਆ, ਲਿਆਂਦੇ ਪਏ ਆ, ਉਹ ਬੈਰਿੰਗ ਆਪਾਂ ਰੱਖ ਲਏ, ਮੂਹਰਲੇ ਸਾਲ ਅਗਾਂਹ ਪਾ ਲਾਂਗੇ ਜਦੋਂ ਲੋੜ ਪਈ ਤਾਂ। ਨਹੀਂ ਤਾਂ ਆਪਾਂ ਛੱਡ ਕੇ ਆ ਜਾਣਾ ਸੀਗਾ, ਉਹਨੇ ਕਹਿਣਾ ਜੀ ਉਹ ਵੀ ਬੈਰਿੰਗ ਪੈ ਗਿਆ, ਉਹ ਵੀ ਪੈ ਗਏ, ਹੈ ਨਾ। ਅਤੇ ਫਿਰ ਆਪਣਾ ਜਿਹੜਾ ਤੇਲ ਵਿੱਚੋਂ ਕੱਢੀ ਦਾ, ਉਹ ਵੀ ਸਾਰਾ ਉੱਥੇ ਛੱਡ ਆਈਦਾ। ਮਤਲਬ ਕਹਿਣ ਦਾ ਇੱਕ ਤਾਂ ਹੁੰਦੀ ਸਾਡੇ ਤਾਂ ਬਾਪੂ ਨੂੰ ਪਹਿਲਾਂ ਤੋਂ ਹੀ ਆਦਤ ਆ ਵੀ ਜਿਹੜੀ ਉਹਦੇ ਅੱਖਾਂ ਸਾਹਮਣੇ ਚੀਜ਼ ਹੋਈ ਆ, ਉਹੀ ਆ। ਹੁਣ ਉਹ ਤੋਂ ਬਾਅਦ ਅੱਗੇ ਆਪ ਜਾਂਦਾ ਹੁੰਦਾ ਸੀ ਸਰਵਿਸਾਂ ਸੁਰਵਿਸਾਂ ਕਰਾਉਣ, ਹੁਣ ਘੱਟ ਜਾਂਦਾ ਕਰਕੇ ਤਾਂ ਹੁਣ ਇੱਥੇ ਖੂਹ 'ਤੇ ਮਤਲਬ ਸੱਦ ਲੈਣਾ ਬੰਦਾ, ਇੱਥੇ ਹੀ ਸਰਵਿਸਾਂ ਕਰਾਉਣੀਆਂ ਟਰੈਕਟਰਾਂ ਦੀਆਂ। ਅਤੇ ਛਤਰੀਆਂ ਵਾਲਾ ਆ, ਉਹਨੂੰ ਫੋਨ ਕਰਤਾ ਵੀ ਤੂੰ ਆ ਕੇ ਇੱਥੇ ਟਰੈਕਟਰਾਂ ਦੀਆਂ ਛਤਰੀਆਂ ਸੀ ਕੇ ਜਾ। ਜਾਣੀ ਕਿ ਬਾਪੂ ਸਾਡੇ ਨੇ ਆਪਣੀ ਨਿਗਾਹ ਸਾਹਮਣੇ ਕੰਮ ਕਰਾਉਣਾ ਹੁੰਦਾ ਸਾਰਾ, ਕਿਉਂਕਿ ਜਿਹੜੇ ਆਲੂਆਂ ਦੀ ਖੇਤੀ ਆ ਨਾ, ਇਹ ਜੀ ਟਰੈਕਟਰ ਮੰਨ ਲਾ ਜੇ ਝੋਨਾ ਕਣਕ ਬੀਜਦਾ ਆ, ਉਹਨਾਂ ਦੇ ਟਰੈਕਟਰ ਮੰਨ ਲਓ ਜੇ 100 ਘੰਟਾ ਚੱਲਦਾ ਆ, ਤਾਂ ਜਿਹੜਾ ਬੰਦਾ ਆਲੂਆਂ ਮਟਰਾਂ ਦੀ ਖੇਤੀ ਕਰਦਾ ਤਾਂ ਉਹਨਾਂ ਦਾ 180 ਘੰਟੇ ਚੱਲ ਜਾਂਦਾ, ਆਲਮੋਸਟ ਡਬਲ ਹੀ ਚੱਲ ਜਾਂਦਾ। ਅਤੇ ਜਿਹੜੀ ਵਹਾਈ ਆ, ਵਹਾਈ ਵੀ ਪੂਰੀ ਗੱਡਮੀ ਕਰਨੀ ਪੈਂਦੀ ਆ, ਕਿਉਂਕਿ ਆਪਾਂ ਕਣਕ ਨੂੰ ਇੰਨੀ ਡੂੰਘੀ ਵਹਾਈ ਦੀ ਲੋੜ ਨਹੀਂ ਹੈਗੀ, ਹੈ ਨਾ। ਅਤੇ ਝੋਨੇ ਨੂੰ ਜਦੋਂ ਕੱਦੂ ਕਰਦੇ ਹਾਂ, ਉਹਲੇ ਵੀ ਆਪਾਂ ਨੂੰ ਇਹ ਨਹੀਂ ਹੈਗਾ ਵੀ ਐਨ ਵੀ ਥੱਲਿਓਂ ਧਰਤੀ ਪਾੜਨੀ ਆ। ਅਤੇ ਪਰ ਆਲੂਆਂ ਮਟਰਾਂ ਨੂੰ ਹੁੰਦੀ ਆ ਵੀ ਵਹਾਈ ਡੂੰਘੀ ਪੂਰੇ, ਜਿੱਦਾਂ ਕਹਿ ਲਾ ਵੀ ਟਰੈਕਟਰ ਦੇ ਹੈ ਨਾ ਅੰਦਰੋਂ ਆਵਾਜ਼ ਆਉਂਦੀ ਹੁੰਦੀ ਆ, ਇੱਦਾਂ ਵਹਾਈ ਚਾਹੀਦੀ ਆ, ਕਿਉਂ ਖੇਤ ਵੱਟਾਂ ਬਣਾਉਣੀਆਂ, ਵੱਟਾਂ ਭਾਰੀਆਂ ਬਣੂਗੀਆਂ ਤਾਂ ਹੀ ਆ, ਨਹੀਂ ਤਾਂ ਆਲੂ ਫਿਰ ਹਰੇ ਰਹਿ ਜਾਂਦੇ ਆ ਨੰਗੇ ਹੋਣ ਕਰਕੇ। ਜਿਹੜਾ ਆਲੂ ਨੰਗਾ ਹੋ ਗਿਆ, ਉਹ ਹਰਾ ਹੋ ਜਾਣਾ। ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਆਪਾਂ massey ਨੂੰ ਮੋਡੀਫਿਕੇਸ਼ਨ ਕਰਾ ਲਈਏ। ਕਹਿੰਦੇ ਉਹਦੇ ਵਿੱਚ ਮੋਡੀਫਿਕੇਸ਼ਨ ਕਰਾਉਣ ਨਾਲ ਟਰੈਕਟਰ 'ਚ ਇੰਨਾ ਜ਼ੋਰ ਆ ਜਾਂਦਾ ਹੈ ਨਾ ਵੀ ਥੱਲਿਓਂ ਲਾਲ ਮਿੱਟੀ ਕੱਢ ਛੱਡਦਾ। ਬਾਪੂ ਸਾਡਾ ਕਹਿੰਦਾ ਅਸੀਂ 20-11 ਨਾਲ ਆਲੂ ਲਾਉਂਦੇ ਰਹੇ ਹਾਂ ਨਾ, ਸਾਤੋਂ ਪਹਿਲਾਂ ਕਹਿੰਦਾ ਬੌਲਦਾਂ ਨਾਲ ਲੋਕੀ ਲਾਉਂਦੇ ਰਹੇ ਆਲੂ, ਜਿੰਨੀ ਪੰਜਾਬ ਦੀ ਜ਼ਮੀਨ ਆ ਸਾਰੀ ਲੋਕ ਬੌਲਦਾਂ ਨਾਲ ਵਾਹੁੰਦੇ ਰਹੇ ਆ, ਤੁਹਾਡੇ ਤੋਂ ਟਰੈਕਟਰਾਂ ਨਾਲ ਵੀ ਨਹੀਂ ਹੁੰਦਾ, ਤਾਂ ਇਹਦਾ ਮਤਲਬ ਤੁਸੀਂ ਖੇਤੀ ਕਰਨ ਜੋਗੇ ਹੈ ਨਹੀਂ, ਤੁਸੀਂ ਖੇਤੀ ਖੁੱਤੀ ਛੱਡ ਕੇ ਆਰਾਮ ਨਾਲ ਹੋਰ ਕੋਈ ਕੰਮ ਕਰ ਲਓ। ਹੁਣ ਕਈਆਂ ਨੂੰ ਤਕਲੀਫ ਹੋ ਜਾਣੀ ਇਸ ਗੱਲ ਦੀ, ਜਿਹੜੇ ਮੋਡੀਫਿਕੇਸ਼ਨ ਦੇ ਹੱਕ 'ਚ ਆ ਉਹਨਾਂ ਲਈ ਨਹੀਂ ਇਹ ਵੀਡੀਓ, ਜਿਹੜੇ ਮਤਲਬ ਮੋਡੀਫਿਕੇਸ਼ਨ ਦੇ ਹੱਕ 'ਚ ਨਹੀਂ ਉਹ ਦੇਖ ਲਿਓ, ਕਿਉਂ ਆਪਾਂ ਆਪਣਾ ਮਸਲਾ ਕਿਸੇ ਨਾਲ ਪੰਗਾ ਲੈਣਾ ਨਹੀਂ ਹੈਗਾ ਯਾਰ। ਇਹ ਤਾਂ ਦੋ ਤਰ੍ਹਾਂ ਦੇ ਬੰਦੇ ਆ, ਕਈਆਂ ਨੂੰ ਕੋਈ ਕੰਮ ਚੰਗਾ ਲੱਗਦਾ, ਕਈਆਂ ਨੂੰ ਕੋਈ ਕੰਮ ਨਹੀਂ ਚੰਗਾ ਲੱਗਦਾ। ਸਾਨੂੰ ਨਹੀਂ ਚੰਗਾ ਲੱਗਦਾ, ਹੈ ਨਾ, ਕਿਉਂਕਿ ਦੇਖੋ ਸਾਨੂੰ ਜਿਹੜਾ ਸਾਡਾ ਏਰੀਆ ਆ, ਸਾਡੇ ਏਰੀਆ ਮਤਲਬ ਸਾਡਾ ਏਰੀਆ ਹੋ ਗਿਆ, ਜਲੰਧਰ ਹੋ ਗਿਆ, ਕਪੂਰਥਲਾ ਏਰੀਆ ਹੋ ਗਿਆ, ਇਹ ਆਲੂ ਮਟਰਾਂ ਵਾਲਾ ਏਰੀਆ। ਅਤੇ ਜਿਹੜੇ ਆਲੂ ਮਟਰਾਂ ਵਾਲੇ ਏਰੀਏ ਦੇ ਵਿੱਚ ਜਿੰਨੀ ਵਹਾਈ ਚਾਹੀਦੀ ਹੁੰਦੀ, ਮੈਨੂੰ ਉਮੀਦ ਆ ਹੋਰ ਕਿਸੇ ਫਸਲ ਨੂੰ ਨਹੀਂ ਚਾਹੀਦੀ। ਜਿਹਨਾਂ ਏਰੀਆ 'ਚ ਝੋਨੇ ਕਣਕ ਲੱਗਦੇ ਆ, ਉਹਨਾਂ ਨੂੰ ਇੰਨੀ ਡੂੰਘੀ ਵਹਾਈ ਦੀ ਲੋੜ ਨਹੀਂ ਹੁੰਦੀ ਜਿੰਨੀ ਇਹਨਾਂ ਫਸਲਾਂ ਨੂੰ ਹੁੰਦੀ ਆ। ਅਤੇ ਅਸੀਂ ਉੱਥੇ ਬੈਠੇ ਗੱਲਾਂ, ਮੈਂ ਮਿਸਤਰੀ ਨੂੰ ਪੁੱਛਣ ਲੱਗ ਪਿਆ ਵੀ ਆਪਣੇ ਆਲੇ ਦੁਆਲੇ ਦੋ ਚੌਂ ਪਿੰਡਾਂ 'ਚ ਕੋਈ ਟਰੈਕਟਰ ਹੈਗਾ ਜਿਹੜਾ ਇਹਦਾ ਜਿਹਦਾ ਮੋਡੀਫਿਕੇਸ਼ਨ ਕੀਤੀ ਹੋਵੇ ਵੀ ਜੋ, ਕਹਿੰਦਾ ਵੀ ਮੇਰੀ ਨਿਗਾਹ 'ਚ ਹੈ ਨਹੀਂ, ਹੈ ਨਾ। ਫਿਰ ਉੱਥੇ ਮੁੰਡੇ ਚਲੋ ਆਪਣੇ ਆਉਂਦੇ ਰਹਿੰਦੇ ਆ ਨਾ ਕੋਈ ਨਾ ਕੋਈ, ਤਾਂ ਅਸੀਂ ਪੂਰਾ ਯਾਨੀ ਕਿ ਘੋਖ ਕੀਤੀ, ਸਾਡੇ ਤਿੰਨਾਂ ਚੌਂ ਪਿੰਡਾਂ 'ਚ ਆਲੇ ਦੁਆਲੇ ਕੋਈ ਵੀ ਟਰੈਕਟਰ ਇੱਕ ਵੀ ਮੋਡੀਫਿਕੇਸ਼ਨ ਨਹੀਂ ਹੋਇਆ ਆ। ਅਤੇ ਇਹਦਾ ਮਤਲਬ ਸਾਨੂੰ ਨਹੀਂ ਲੋੜ ਲੱਗੀ ਵੀ ਸਾਡੇ ਟਰੈਕਟਰ ਬਹੁਤ ਵਧੀਆ ਚੱਲਦੇ ਆ, ਸਾਨੂੰ ਲੋੜ ਨਹੀਂ। ਅੱਜ ਤੱਕ ਮਤਲਬ ਕਹਿ ਲਓ ਵੀ ਟਰੈਕਟਰ ਦੀ ਜਿਹੜੀ ਰੇਸ ਵਾਲੀ ਦੂਜੀ ਆ ਉਹ ਵੀ ਨਹੀਂ ਕਦੇ ਖੋਲ੍ਹੀ, ਹੈ ਨਾ। ਅੱਗੇ ਗੰਨਾ ਵੀ ਮਿੱਲਾਂ ਨੂੰ ਲੈ ਕੇ ਜਾਂਦੇ ਰਹੇ ਹਾਂ, ਸਾਨੂੰ ਕਦੇ ਲੋੜ ਹੀ ਨਹੀਂ ਪਈ ਵੀ ਟਰੈਕਟਰ ਭੱਜਦਾ ਨਹੀਂ, ਜਿੰਨੀ ਰੇਸ ਉਹਦੀ ਹੈਗੀ ਆ ਬਹੁਤ ਭੱਜਦਾ, ਭਜਾ ਹੁੰਦਾ ਹੀ ਨਹੀਂ। ਜਦੋਂ ਕੰਮ ਕਰਨਾ, ਜੋ ਟਰਾਲੀ ਲੱਦੀ ਹੋਵੇ ਲੋਡ 'ਚ, ਕਿੱਥੇ ਭਜਾ ਹੁੰਦਾ ਟਰੈਕਟਰ। ਅਤੇ ਇਸ ਕਰਕੇ ਨਾ ਮਤਲਬ ਕਦੇ ਮੋਡੀਫਿਕੇਸ਼ਨਾਂ ਦੀ ਲੋੜ ਪਈ। ਇਹ ਪੈਂਦੀ ਪਤਾ ਨਹੀਂ ਕਿਹਨੂੰ ਲੋੜ ਆ ਇਹਨਾਂ ਚੀਜ਼ਾਂ ਦੀ। ਅਤੇ ਟਰੈਕਟਰ ਦਾ ਸੱਤਿਆਨਾਸ਼ ਵੀ ਤਾਂ ਹੀ ਹੁੰਦਾ, ਨਹੀਂ ਤਾਂ ਆਮ ਟਰੈਕਟਰਾਂ ਦੀ ਟਾਈਮ 'ਤੇ ਸਰਵਿਸ ਹੋਈ ਜਾਵੇ, ਕੋਈ ਮਾੜੀ ਮੋਟੀ ਟੁੱਟ ਭੱਜ ਹੋਈ ਟਾਈਮ ਦੀ ਟਾਈਮ ਹੋਈ ਜਾਵੇ, ਟਰੈਕਟਰ ਨੂੰ ਕੁਛ ਹੁੰਦਾ ਹੀ ਨਹੀਂ। ਹੁਣ ਜੇ ਅਸੀਂ ਕਹਿ ਦਈਏ ਵੀ ਅਸੀਂ ਆਹ ਆਪਣੇ ਆਹ massey ਦੀ ਮੋਡੀਫਿਕੇਸ਼ਨ ਕਰਾ ਕੇ, ਹੈ ਨਾ, ਵੀ ਇਹਦਾ ਜ਼ੋਰ ਵਧਾਉਣਾ, ਠੀਕ ਹੈ, ਜ਼ੋਰ ਵੱਧ ਮਾਰਨ ਲੱਗ ਪਊਗਾ ਅਤੇ ਪਰ ਮੈਨੂੰ ਉਮੀਦ ਨਹੀਂ ਵੀ ਸਾਲ ਡੇਢ ਸਾਲ ਵੀ ਇਹ ਕੱਢੂਗਾ। ਇਹਨੇ ਆਪਣੇ ਜੋ ਅੰਗ ਪੈਰ ਆ ਉਹ ਤੋੜਨ ਲੱਗ ਪੈਣੇ ਆ, ਹੈ ਨਾ। ਕਦੇ ਗੁੱਲੀਆਂ ਖਿੱਚਤੀਆਂ, ਕਦੇ ਲਿੰਕਾਂ ਟੁੱਟ ਗਈਆਂ, ਕਦੇ ਕੁਛ ਹੋ ਗਿਆ। ਉਹ ਦੇਖੀਦਾ ਹੀ ਆਪਾਂ ਮੋਡੀਫਿਕੇਸ਼ਨ ਜਿਹੜੀ ਵੀਡੀਓ ਬਣਾ ਕੇ ਬਾਅਦ 'ਚ ਪਾਉਂਦੇ ਹੁੰਦੇ ਵੀ ਅਸੀਂ tractor modification ਕਰਾਇਆ ਸੀ, ਇਹਦਾ ਆਹ ਟੁੱਟ ਗਿਆ। ਫਿਰ ਖੁਸ਼ ਹੋ ਕੇ ਦੱਸਦੇ ਹੁੰਦੇ ਆਪਾਂ ਵੀ ਸਾਡੇ ਟਰੈਕਟਰ ਦਾ ਆਹ ਟੁੱਟ ਗਿਆ। ਸਗੋਂ ਜਦ ਕਿ ਉਹ ਹੁੰਦੀ ਖੁਸ਼ੀ ਦੀ ਗੱਲ ਨਹੀਂ ਹੁੰਦੀ ਉਹ। ਵੈਸੇ ਤਾਂ ਜਦੋਂ ਆਪਣਾ ਨੁਕਸਾਨ ਹੁੰਦਾ ਕੋਈ ਖੁਸ਼ੀ ਦਾ ਥੋੜ੍ਹੀ ਹੁੰਦਾ ਉਹ। ਐਤਕੀ ਹੁਣ ਝੋਨਿਆਂ ਨੂੰ ਆਹ ਪੀਲੀ ਬਿਮਾਰੀ ਪੈ ਗਈ ਹਲਦੀ ਜਿਹੀ ਵਾਲੀ, ਹੈ ਨਾ, ਉਹ ਕੋਈ ਖੁਸ਼ੀ ਦੀ ਗੱਲ ਥੋੜ੍ਹੀ, ਆਪਾਂ ਖੁਸ਼ ਹੋ ਕੇ ਥੋੜ੍ਹੀ ਦੱਸਾਂਗੇ ਜੇ ਵੀ ਸਾਡਾ ਨੁਕਸਾਨ ਹੋ ਰਿਹਾ ਜਾਂ ਮਧਰਾ ਬੂਟਾ ਰਹਿ ਗਿਆ। ਇੱਦਾਂ ਜਦੋਂ ਟਰੈਕਟਰ ਦਾ ਕੁਛ ਟੁੱਟਦਾ ਯਾਰ, ਸਾਡੇ ਤਾਂ ਮਤਲਬ ਕਹਿ ਲਓ ਵੀ ਅੰਦਰੋਂ ਜਾਨ ਨਿਕਲਦੀ ਆ ਵੀ ਇਹ ਕਿਉਂ ਟੁੱਟ ਗਿਆ। ਅਤੇ ਪਰ ਜਿਹਨੂੰ ਖੁਸ਼ੀ ਹੁੰਦੀ ਆ ਵੀ ਸਾਨੂੰ ਪਤਾ ਨਹੀਂ, ਹੈ ਨਾ, ਵੀ ਸਾਡੇ ਟਰੈਕਟਰ ਦਾ ਆਹ ਟੁੱਟ ਗਿਆ ਅਤੇ ਬਹੁਤ ਵਧੀਆ ਹੋ ਗਿਆ। ਚਲੋ ਆਪਾਂ ਐਡੀ ਲੰਬੀ ਇਹ ਗੱਲ ਨਹੀਂ ਕਰਨੀ, ਫਿਰ ਐਵੇਂ ਐਵੇਂ ਕੰਟਰੋਵਰਸੀ ਜਿਹੀ ਨਹੀਂ ਸ਼ੁਰੂ ਹੋ ਜਾਂਦੀ ਪੰਗਾ ਜਿਹਾ। ਅਤੇ ਆਹ ਬੰਦਾ ਆਪਣੇ ਇਹ ਪੱਕਾ ਹੀ ਇਹਨੇ ਛਤਰੀਆਂ ਸੀਣੀਆਂ ਹੁੰਦੀਆਂ, ਬੰਦਾ ਵਧੀਆ ਆ, ਜਾਣੀ ਕਿ ਕੱਪੜਾ ਹਮੇਸ਼ਾ ਸਾਡੇ ਬਾਪੂ ਨੇ ਆਹੀ ਲਵਾਉਣਾ ਜਿਹੜਾ ਕਿ ਕੋਟਨ ਦਾ ਹੁੰਦਾ। ਇੱਕ ਹੁਣ ਆਉਂਦੇ ਨਾ ਕਈ ਤਰ੍ਹਾਂ ਦੇ ਤਰਪਾਲ ਜਿਹੇ ਵੀ ਆਉਂਦੇ ਆ, ਬਾਪੂ ਸਾਡੇ ਨੂੰ ਬਸ ਇਹੀ, massey ਨੂੰ ਵੀ, massey ਨੂੰ ਹਰੇ ਰੰਗ ਦਾ, 60 ਨੂੰ ਚਿੱਟੇ ਰੰਗ ਦਾ, ਮਤਲਬ ਜਿਹੜੇ ਟਰੈਕਟਰ ਨੂੰ ਜਿਹੜਾ ਲੱਗਿਆ ਆਉਂਦਾ ਏਜੰਸੀ ਤੋਂ ਉੱਦਾਂ ਦਾ ਹੀ ਲਵਾਉਣਾ, ਗੱਲ ਮੁੱਕ ਗਈ। ਬੰਦਾ ਇੰਨਾ ਵਧੀਆ ਕੰਮ ਕਰਦਾ ਨਾ, ਇਹਦਾ ਮੈਂ ਨੰਬਰ ਵੀ ਨਾਲ ਲਾ ਦਿੰਦਾ। ਘਰੇ ਆ ਕੇ ਛਤਰੀ ਛੁਤਰੀ ਮਤਲਬ ਜਿਹੜੇ ਆਪਣੇ ਲਾਗੇ ਦੇ ਏਰੀਏ ਦੇ ਆ, ਇਹਨੂੰ ਫੋਨ ਕਰ ਦਿਓ, ਮੈਂ ਨੰਬਰ ਥੱਲੇ ਸਕਰੀਨ 'ਤੇ ਲਾ ਦਿੰਦਾ। ਤਾਂ ਮੁੰਡੇ ਨੇ ਇਹਨੇ ਘਰੇ ਆ ਕੇ ਤੁਹਾਡੇ ਛਤਰੀ ਛੁਤਰੀ ਐਨ ਸੀ ਕੇ, ਜਿੱਦਾਂ ਹੁਣ ਸਾਡੇ ਟਰੈਕਟਰਾਂ ਦੀਆਂ ਛਤਰੀਆਂ ਸੀਗੀਆਂ ਟੁੱਟੀਆਂ ਹੈ ਨਾ, ਪਾਟੀਆਂ ਸੀ ਕੱਪੜੇ, ਅਤੇ ਟਰੈਕਟਰ ਦੀ ਸੀਟ ਪੈਣੇ ਵਾਲੀ ਸੀ, ਇੱਕ ਮੋਟਰਸਾਈਕਲ ਸਪਲੈਂਡਰ ਦੀ ਸੀਗੀ ਸੀਟ ਪੈਣੇ ਵਾਲੀ, ਉਹ ਖਰਾਬ, ਉਹ ਸਾਰਾ ਕੁਛ ਇਹ ਨਾਲੇ ਚੱਕ ਲਿਆਇਆ। ਸੀਟਾਂ ਟਰੈਕਟਰ ਦੀਆਂ ਵੀ ਪਾਤੀਆਂ, ਮੋਟਰਸਾਈਕਲ ਦੀ ਵੀ ਪਾਤੀ, ਛਤਰੀਆਂ ਵੀ ਸੀਤੀਆਂ। ਹੁਣ ਜੇ ਅਸੀਂ ਇਹਨੂੰ ਉੱਥੇ ਸ਼ਹਿਰ ਲੈ ਕੇ ਜਾਂਦੇ, ਸ਼ਹਿਰ ਲੈ ਜਾਂਦੇ, ਸਾਡੀ ਪਹਿਲਾਂ ਤਾਂ ਬੰਦੇ ਦੀ ਦਿਹਾੜੀ ਫੁੱਟਦੀ, ਫਿਰ ਤੇਲ ਫੂਕਦੇ। ਸਭ ਤੋਂ ਵੱਡਾ ਗੱਲ ਤਾਂ ਟਾਈਮ ਆ, ਹੈ ਨਾ। ਉਸੇ ਟਾਈਮ 'ਚ ਬੰਦਾ ਆਪਣਾ ਕੋਈ ਕੰਮ ਕਰ ਲੈਂਦਾ, ਨਹੀਂ ਤਾਂ ਇੱਕ ਬੰਦਾ ਤਾਂ ਉੱਥੇ ਬੱਝ ਗਿਆ ਸੀਗਾ ਨਾ, ਵਾਰੋ ਵਾਰੀ ਲੈ ਕੇ ਜਾਂਦਾ ਟਰੈਕਟਰਾਂ ਨੂੰ। ਸਗੋਂ ਅਗਲੇ ਘਰ ਆ ਕੇ ਕੰਮ ਹੋ ਗਿਆ, ਗੱਲ ਮੁੱਕ ਗਈ, ਨਾ ਜਾਣ ਦੀ ਲੋੜ ਨਾ ਵਾਸਤਾ। ਅਤੇ ਉੱਦਾਂ ਵੀ ਮੁੰਡਾ ਕੰਮ ਵਧੀਆ ਕਰਦਾ ਇਹ, ਇਸ ਕਰਕੇ ਨੰਬਰ ਮੈਂ ਨਾਲ ਲਾ ਦੂੰਗਾ, ਜਿਹਨੇ ਵੀ ਲਵਾਉਣੀ ਆ ਲਵਾ ਸਕਦਾ। ਰੇਟ ਵੀ ਇਹਦਾ ਚਲੋ ਜਾਇਜ਼ ਹੁੰਦਾ। ਅਤੇ ਬਾਕੀ ਫਿਰ ਛਤਰੀਆਂ ਛੁਤਰੀਆਂ ਲਵਾ ਕੇ, ਸਰਵਿਸਾਂ ਕਰਾ ਕੇ, ਆਲੂਆਂ ਦਾ ਬੀਜ ਸੀਗਾ ਕਢਾਉਣੇ ਵਾਲਾ। ਪਹਿਲਾਂ ਮੀਂਹ ਕਰਕੇ ਅਸੀਂ ਵੇਟ ਕਰਦੇ ਰਹੇ ਕਿ ਹੋਰ ਨਾ ਵੀ ਆਲੂਆਂ ਦਾ ਬੀਜ, ਚਲੋ ਥੋੜ੍ਹੇ ਦਿਨਾਂ ਦਾ ਤਾਂ ਕੋਈ ਨਹੀਂ, 5-7 ਦਿਨ ਤਾਂ ਪਿਆ ਵੀ ਰਹਿ ਜਾਏ ਕੋਈ ਗੱਲ ਨਹੀਂ। ਜਦੋਂ ਜ਼ਿਆਦਾ ਦਿਨ ਪਿਆ ਰਹਿ ਜਾਂਦਾ, ਉਹ ਫਿਰ ਅੱਖਾਂ ਜਿਹੀਆਂ ਫੁੱਟ ਪੈਂਦੀਆਂ ਨਾ ਬੀਜ ਦੀਆਂ। ਉਹ ਜਦੋਂ ਫਿਰ ਅੱਖਾਂ ਜ਼ਿਆਦਾ ਬੜੀਆਂ ਹੋ ਜਾਂਦੀਆਂ, ਉਹ ਫਿਰ ਜਦੋਂ ਆਪਾਂ ਆਲੂ ਬੀਜਦੇ ਹਾਂ ਜਾਂ ਪਲਾਂਟਰ 'ਚ ਪਾਉਂਦੇ ਹਾਂ, ਉਹ ਫੁੱਟ ਜਾਂਦੀਆਂ। ਅਤੇ ਇਸ ਕਰਕੇ ਫਿਰ ਵੀ ਪਹਿਲਾਂ ਦੱਸਿਆ ਸੀਗਾ ਮੀਂਹ ਹੈ ਨਾ 2-3 ਦਿਨ ਵੇਟ ਕਰਦੇ ਕਰਕੇ ਤਾਂ ਫਿਰ ਆਪਾਂ ਬੀਜ ਕਢਾਇਆ ਨਹੀਂ। ਅਤੇ ਨਾਲ ਹੁਣ ਖੇਤ ਵੀ ਇੱਧਰ ਤਿਆਰ ਕਰੀ ਜਾਂਦੇ ਹਾਂ ਅਤੇ ਨਾਲੇ ਅੱਜ ਬੀਜ ਕਢਾ ਲਿਆਂਦਾ। ਹੁਣ ਮਤਲਬ 2-3 ਦਿਨਾਂ 'ਚ ਆਲੂ ਲੱਗ ਜਾਊਗੇ।
ਤੇ ਚੌਂ ਦਿਨਾਂ 'ਚ ਲੱਗ ਜੂਗੇ, ਹੋਰ ਇੱਥੇ ਕਿਤੇ ਹੀ ਆ। ਬਾਕੀ ਮੀਂਹ ਕਰਕੇ ਰੁਕਿਓ, ਗੱਲ ਮੁੱਕ ਗਈ, ਹੋਰ ਤਾਂ ਕੋਈ ਗੱਲ ਨਹੀਂ, ਭਾਵੇਂ ਲਾਉਣ ਨੂੰ ਭਾਵੇਂ ਅੱਜੇ ਲਾ ਦਿੰਦੇ। ਤੇ ਆਹ ਦੇਖੋ ਕਿੱਦਾਂ ਰੱਛ ਪਿਆ ਸਟੋਰ 'ਚ, ਸਵੇਰ ਦੀ ਟਰਾਲੀ ਖੜ੍ਹੀ ਕੀਤੀ ਓ ਆ। ਆਹ ਆਪਣੇ ਮਿੱਤਰ ਦੀ ਟਰਾਲੀ ਆ। ਹੁਣ ਇਹਦੇ ਕੋਲ ਮੇਰਾ ਖਿਆਲ ਆ ਵੀ 5-6 ਹੋਲੈਂਡ ਹੋਣੇ ਆ ਇਹ ਆਪਣੇ ਬੰਦੇ ਕੋਲ। ਇਹ 100 ਕੁ ਖੇਤ ਆਲੂਆਂ ਦਾ ਲਾਉਣਾ ਹੋਣਾ ਇਹਨੇ। ਤਾਂ ਇਹਨੂੰ ਵੀ ਮੈਂ ਪੁੱਛਿਆ, ਮੈਂ ਕਿਹਾ ਤੈਂ ਕੋਈ ਮੋਡੀਫਿਕੇਸ਼ਨ ਕਰਾਇਆ, ਇੱਕ ਅੱਧਾ ਕਰਾ ਲਾ। ਕਹਿੰਦਾ ਨਹੀਂ ਵੀ ਮੈਂ ਨਹੀਂ ਕਦੇ ਕਰਾਇਆ, ਨਾ ਸਾਨੂੰ ਲੋੜ ਆ ਕਰਾਉਣ ਦੀ, ਹੈ ਨਾ, ਵੀ ਵਧੀਆ ਚੱਲਦੇ ਟਰੈਕਟਰ। ਤੇ ਆਹ ਜਿੱਦਾਂ ਹੁਣ ਆਲੂ ਜਿਹੜੇ ਇੱਥੇ ਫੋਲੇ ਹੋ ਆ, ਇਹ ਜਿਹੜੇ ਅੰਦਰ ਰੱਖੇ ਹੁੰਦੇ ਸਟੋਰ ਦੇ, ਇਹ ਉਹ ਆਲੂ ਆ ਵੀ ਇਹ ਰਾਛਣ ਆ ਆਹ। ਤੇ ਉਹ ਫਿਰ ਵਿੱਚੋਂ ਗਲਿਆ ਆਲੂ ਕੋਈ ਜਿਹੜਾ ਹੁੰਦਾ ਆ, ਜਦੋਂ ਵਪਾਰੀ ਖਰੀਦਦਾ ਆ, ਉਹ ਫਿਰ ਕਢਾ ਦਿੰਦਾ ਆ, ਦੁਬਾਰਾ ਭਰਾਈ ਕਰਾ ਦਿੰਦੇ ਆ। ਇੱਥੇ ਲੇਬਰ ਹੁੰਦੀ ਸਟੋਰ ਵਾਲਿਆਂ ਕੋਲ, ਠੀਕ ਹੈ ਜੀ। ਤੇ ਕਈ ਬੀਜ ਵੀ ਇੱਥੇ ਫੋਲ ਲੈਂਦੇ ਆ ਉਹ ਲੇਬਰ ਨੂੰ। ਜਿੱਦਾਂ ਹੁਣ ਸਾਡੇ ਕੋਲ ਤਾਂ ਆਪਣੀ ਲੇਬਰ ਹੈਗੀ ਆ, ਸਾਡੇ ਕੋਲ ਆਪਣੀ ਸ਼ੈੱਡ ਵੀ ਹੈਗੀ ਆ ਨਾ, ਸਾਡੇ ਕੋਲ ਦੋ ਸ਼ੈੱਡਾਂ ਖਾਲੀ ਪਈਆਂ, ਤਾਂ ਉਹਦੇ ਕਰਕੇ ਸਾਡੇ ਕੋਲ ਫੋਲਣ ਅਸੀਂ ਆਪਣੇ ਉੱਥੇ ਲਿਆ ਕੇ ਫੋਲ ਲਈਦਾ ਖੇਤਾਂ 'ਚ। ਤੇ ਕਈ ਉੱਥੇ ਸਟੋਰ 'ਚ ਫੋਲ ਕੇ ਲੈ ਆਉਂਦੇ ਆ, ਜੇ ਕੋਈ ਬੀਜ ਗਲਿਆ ਗੁਲਿਆ ਕਢਾ ਕੇ ਲੇਬਰ ਦੁਬਾਰਾ ਭਰ ਦਿੰਦੀ, ਉਹ ਤਾਂ ਚਲੋ ਉਹਨੇ ਪੈਸੇ ਲੈਣੇ ਹੁੰਦੇ ਹੈ ਨਾ, ਠੀਕ ਹੈ। ਤੇ ਰੱਛ ਬਹੁਤ ਹੁਣ ਬੀਜ ਦਾ ਵੈਸੇ। ਹੁਣ ਆਹ ਸਵੇਰ ਦੀਆਂ ਟਰਾਲੀ, ਸਾਡੀ ਟਰਾਲੀ ਸਵੇਰ ਦੀ ਖੜ੍ਹੀ ਆ, ਇਹਦੀ ਤਾਂ ਹੁਣ ਆਪਣੇ ਬੰਦੇ ਦੀ ਆ, ਇਹ ਤਾਂ ਕੱਲ੍ਹ ਨੂੰ ਵਾਰੀ ਆਉਣੀ ਆ, ਇਹ ਤਾਂ ਟਰਾਲੀ ਖੜ੍ਹੀ ਕਰਕੇ ਚੱਲ ਗਿਆ। ਤਾਂ ਇਹ ਕਹਿੰਦੇ ਹੁਣ ਲੇਬਰ ਵਾਲਿਆਂ ਦੀ ਵੀ ਬੱਸ ਹੋਈ ਓ ਆ। ਹਾਲੇ ਤਾਂ ਇਹ ਸਟੋਰ ਦੂਜਾ ਆ ਨਾ, ਇੱਕ ਤਾਂ ਜਿਹੜੇ ਪੁਰਾਣੇ ਸਟੋਰ ਆ ਉੱਥੇ ਤਾਂ ਬੋਰੀਆਂ ਆਪ ਉੱਪਰੋਂ ਲਿਆਉਣੀਆਂ, ਤੀਜੀ ਮੰਜ਼ਿਲ ਚਾਹੇ ਚੌਥੀ ਮੰਜ਼ਿਲ ਚਾਹੇ ਪੰਜਵੀਂ ਮੰਜ਼ਿਲ ਨਾ ਚੱਕ ਕੇ ਲਿਆਉਣੀਆਂ ਪੈਂਦੀਆਂ। ਇੱਥੇ ਤਾਂ ਉਹ ਬੈਲਟਾਂ ਜਿਹੀਆਂ ਲੱਗੀਆਂ ਆ, ਉਹ ਬੈਲਟ 'ਤੇ ਸੁੱਟ ਦਿੰਦੇ ਆ, ਬੋਰੀ ਆ ਜਾਂਦੀ ਥੱਲੇ। ਤੇ ਫਿਰ ਵੀ ਯਾਰ ਲੇਬਰ ਵੀ ਬੰਦੇ ਹੀ ਆ, ਕਿੰਨਾ ਕੁ ਕੰਮ ਕਰ ਲੂਗੇ। ਬੀਜ ਲਿਆ ਕੇ ਸ਼ੈੱਡਾਂ 'ਚ ਫੋਲ ਦਿੱਤਾ ਤੇ ਬਈਆਂ ਨੇ ਐਨ ਗਲਿਆ ਗੁਲਿਆ ਆਲੂ ਕੱਢ ਕੇ, ਜਾਣੀ ਕਿ ਦਿਹਾੜੀ ਦੋ ਦਿਨ ਇੱਦਾਂ ਪਿਆ ਰਿਹਾ ਸੀ, ਤੇ ਉਹ ਫਿਰ ਹੁਣ ਬੋਰੀਆਂ ਭਰ ਕੇ ਸੀਨਤੀਆਂ ਆ। ਹੁਣ ਜਿਹੜਾ ਮੀਂਹ ਵਾਲਾ ਕੰਮ ਆ ਉਹ ਵੀ ਜਿਹੜਾ ਸਵੇਰੇ ਛਰਾਟਾ ਜਿਹਾ ਪੈਣਾ ਸੀ ਉਹ ਪੈ ਹਟਿਆ। ਤੇ ਅੱਜ ਹੁਣ ਵਹਾਈ ਵੀ ਚੱਲਦੀ ਆ, ਨਾਲੇ ਹੁਣ ਖਾਦ। ਤੇ ਚਾਰ ਚਾਰ ਬੋਰੇ ਵੈਸੇ ਡਾਏ ਦੇ ਮਤਲਬ ਆਲੂਆਂ ਨੂੰ ਕਈ ਪੁੱਛਦੇ ਹੁੰਦੇ ਆ ਨਾ ਵੀ ਖਾਦ ਕਿੰਨੀ ਕੁ ਚਾਹੀਦੀ ਆ, ਵੀ ਚਾਰ ਚਾਰ ਬੋਰੇ ਡਾਏ ਦੇ ਪਾ ਦਈਦੇ ਆ, ਬੋਰਾ ਬੋਰਾ ਜਾਂ ਦੋ ਦੋ ਬੋਰੇ ਪੋਟਾਸ਼ ਦੇ। ਤੇ ਜੇ ਲੋੜ ਆ ਕਈ ਮਤਲਬ ਯੂਰੀਆ ਵੀ ਬੋਰਾ ਬੋਰਾ ਪਾ ਲੈਂਦੇ ਆ ਨਾਲ। ਇੰਨੀ ਖਾਦ ਤਾਂ ਇਹਨੂੰ ਪਹਿਲੇ ਪਹਿਲੇ ਹੀ ਚਾਹੀਦੀ ਆ, ਬਾਅਦ 'ਚ ਮਗਰੋਂ ਤਾਂ ਚਲੋ ਨਹੀਂ ਇੰਨੀ ਲੋੜ, ਮਗਰੋਂ ਤਾਂ ਯੂਰੀਆ ਹੀ ਪਾਉਣਾ ਹੁੰਦਾ, ਉਹ ਤਾਂ ਕੋਈ ਐਡੀ ਨਹੀਂ, ਪਹਿਲਾਂ ਹੀ ਖਾਦ ਪੈਂਦੀ ਆ। ਪਰ ਇਹ ਆ ਵੀ ਜੇ ਇਹਨੂੰ ਹੁਣ ਖਾਦ ਪੈਣੀ ਆ ਤਾਂ ਮੂਹਰਲੀ ਫਸਲ ਕਣਕ ਨੂੰ ਲੋੜ ਨਹੀਂ ਹੈਗੀ ਡਾਇਆ ਡੂਆ ਪਾਉਣ ਦੀ। ਬਾਕੀ ਕਈ ਬੰਦੇ ਬਹੁਤ ਸੁਣ ਕੇ ਹੈਰਾਨ ਜਿਹੇ ਹੁੰਦੇ ਨਾ ਵੀ ਚਾਰ ਬੋਰੇ ਡਾਏ ਦੇ ਯਾਰ ਪਾਉਣੇ ਆ, ਹੈ ਨਾ। ਪਰ ਆਲੂਆਂ ਨੂੰ ਪੈਂਦੇ ਹੀ ਆ ਯਾਰ, ਆਪਾਂ ਤਾਂ ਪਾਈ ਦੇ ਆ, ਕਈ ਤਿੰਨ ਵੀ ਪਾ ਲੈਂਦੇ, ਕਈ ਦੋ ਵੀ ਪਾ ਲੈਂਦੇ ਆ, ਪਰ ਆਪਾਂ ਜਿੱਦਾਂ ਚਾਰ ਚਾਰ ਬੋਰੇ ਡਾਏ ਦੇ ਪਾ ਦਈਦੇ ਆ ਤੇ 1.5 ਤੋਂ 2 ਬੋਰੇ ਪੋਟਾਸ਼ ਦੇ ਪਾ ਦਈਦੇ ਆ ਨਾਲ। ਆਪਣੇ ਆਪਣਾ ਹਿਸਾਬ ਆ ਸਾਰਿਆਂ ਦਾ, ਜਿੱਦਾਂ ਜਿੰਨੀ ਕੁ ਜਿਹਨੂੰ ਚੰਗਾ ਹੈ ਨਾ, ਜਿਹੜੇ ਲਾਉਂਦੇ ਬੰਦੇ। ਤੇ ਮੈਂ ਤਾਂ ਆਪਣਾ ਦੱਸ ਸਕਦਾ।
ਤੇ ਬਾਕੀ ਆ ਵਹਾਈ ਹੋ ਗਈ ਆ, ਨਾਲੇ ਆ ਖਾਦ ਪੈ ਗਈ ਆ। ਹੁਣ ਇਹ ਤੋਂ ਬਾਅਦ ਇੱਕ ਵਾਰੀ ਰੋਟਾਵੇਟਰ ਫੇਰ ਦੇਣਾ ਖਾਦ ਪੈਣ ਤੋਂ ਬਾਅਦ, ਬਸ ਉਹ ਤੋਂ ਬਾਅਦ ਆਲੂ ਹੀ ਲਾਉਣੇ ਆ ਹੁਣ। ਉਹ ਵੀ ਤੁਹਾਨੂੰ ਵੀਡੀਓ ਨਾਲ ਮੋਹਰਲੀ ਵੀਡੀਓ 'ਚ ਦਿਖਾ ਲਾਂਗੇ ਆਲੂ ਲੱਗਦੇ ਵੀ, ਸਾਰਾ ਸਿਸਟਮ ਵੀ ਕਿੰਨੀ ਬੀਜ ਦਾ ਕਿਹੜਾ ਸਾਈਜ਼ ਹੈ ਆਪਣੇ ਦਾ ਅਤੇ ਕਿੰਨੀ ਕੁ ਦੂਰ ਲਾ ਰਹੇ ਆ ਆਲੂ। ਇਹ ਜਿਹੜੇ ਆਲੂ ਅਸੀਂ ਲਾ ਰਹੇ ਹਾਂ, ਇਹਨਾਂ ਦੀ ਕੱਚੀ ਪਟਾਈ ਕਰਨੀ ਆ। ਇਹ ਮਤਲਬ 60 ਜਾਂ 65 ਦਿਨਾਂ ਦੇ ਆਪਾਂ ਪੱਟ ਦੇਣੇ ਆ। ਇਹ ਬੀਜ ਹੈਗਾ ਪੁਖਰਾਜ, ਕਿਉਂਕਿ ਕੱਚੀ ਪਟਾਈ ਲਈ ਪੁਖਰਾਜ ਹੀ ਵਧੀਆ ਆ ਬੀਜ, ਜੇ ਕਿਸੇ ਨੇ ਵੀ ਲਾਉਣਾ ਆ। ਜਿਹੜੇ ਦੂਜੇ ਬੀਜ ਜਿੱਦਾਂ ਹੁਣ ਹੋ ਜਾਂਦੇ ਆ, ਉਹ ਟਾਈਮ ਵੱਧ ਲੈਂਦੇ ਆ। ਪੁਖਰਾਜ ਇੱਦਾਂ ਵੀ ਮੋਟਾ ਛੇਤੀ ਹੋ ਜਾਂਦਾ। ਇਹ 60-65 ਦਿਨਾਂ 'ਚ ਐਨ ਮਤਲਬ ਆਲੂ ਪੂਰਾ ਰਾਸ਼ਨ ਤਿਆਰ ਹੋ ਜਾਂਦਾ। ਇਸ ਕਰਕੇ ਕੱਚੀ ਪਟਾਈ ਲਈ ਲਗਭਗ ਪੁਖਰਾਜ ਹੀ ਲੱਗਦਾ। ਇਹ ਵੈਸੇ ਮੈਂ ਜਿਹੜੀ ਜਾਣਕਾਰੀ ਹੈ ਵੀ ਜਿਹੜੇ ਕਈ ਏਰੀਆ 'ਚ ਘੱਟ ਲੱਗਦੇ ਆ ਨਾ, ਕਈ ਬੰਦੇ ਲਾਉਣਾ ਚਾਹੁੰਦੇ ਆ, ਇਹ ਉਹਨਾਂ ਲਈ ਆ ਵੀਰੇ। ਜਿਨ੍ਹਾਂ 'ਤੇ ਲੱਗਦੇ ਆ ਉਹ ਨਾ ਕਹਿਣ ਭਾਈ ਇਹ ਕੋਈ ਨਵੀਂ ਗੱਲ ਥੋੜ੍ਹੀ ਦੱਸੀ ਆ। ਹੁਣ ਜਿਸ ਏਰੀਏ 'ਚ ਨਹੀਂ ਲੱਗਦੇ ਉਹਨਾਂ ਲਈ ਉਹ ਗੱਲ ਨਵੀਂ ਹੁੰਦੀ ਆ, ਹੈ ਨਾ। ਜਿੱਥੇ ਲੱਗਦਾ ਹੁੰਦਾ ਉਹਨੂੰ ਲੱਗਦਾ ਹੁੰਦਾ ਵੀ ਲੈ ਇਹ ਕਿਹੜੀ ਗੱਲ ਹੋਈ। ਪਰ ਜਿੱਦਾਂ ਹੁਣ ਕਈ ਫਸਲਾਂ ਅਸੀਂ ਨਹੀਂ ਬੀਜਦੇ, ਹੁਣ ਨਰਮਾ ਆ, ਕਪਾਹ ਆ, ਉਹਦੇ ਬਾਰੇ ਸਾਨੂੰ ਨਹੀਂ ਪਤਾ। ਅਸੀਂ ਕਦੇ ਪਹਿਲਾਂ ਕਿਤੇ ਲੱਗਦੀ ਹੋ ਲਾਉਂਦੇ ਹੋਊਗੇ ਬਜ਼ੁਰਗ, ਹੁਣ ਸਾਨੂੰ ਪਤਾ ਹੀ ਨਹੀਂ ਵੀ ਉਹਨੂੰ ਕੀ ਕਰਦੇ, ਕਿੱਦਾਂ ਬੀਜਦੇ, ਕੀ ਕਰਦੇ, ਕਿੰਨੀ ਖਾਦ ਪਾਉਂਦੇ ਆ। ਤਾਂ ਸਾਡੇ ਲਈ ਤਾਂ ਉਹ ਨਵੀਂ ਗੱਲ ਹੀ ਆ। ਬਾਕੀ ਆਹ ਮੋਡੀਫਿਕੇਸ਼ਨ ਵਾਲੇ ਵੀਰੇ ਜੀ ਕੋਈ ਗੁੱਸਾ ਨਾ ਕਰਿਓ, ਇਹ ਸਾਡੇ ਆਪਣੇ ਵਿਊ ਐਵੇਂ ਅਸੀਂ ਕੋਈ ਕੰਟਰੋਵਰਸੀ ਨਹੀਂ ਚਾਹੁੰਦੇ, ਐਵੇਂ ਵਿਊ ਵਾਲੇ ਚੱਕਰਾਂ 'ਚ ਅਸੀਂ ਨਹੀਂ ਪੈਂਦੇ, ਠੀਕ ਹੈ। ਬਾਕੀ ਜਿਹਨੂੰ ਚੰਗੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ ਜੀ। ਧੰਨਵਾਦ।